ਇਹ ਸਰ ਡਾਕਟਰ ਸਾਹਿਬ ਘਰ ਨੂੰ ਜਾ ਰਹੇ ਸੀ, ਇੱਕ ਵਰਨਾ ਗੱਡੀ ਆਈ, ਇਹਨਾਂ ਦੇ ਅੱਗੇ ਲਾ ਕੇ ਉਹਨਾਂ ਨੇ ਰੋਕ ਲਈ। ਰੋਕ ਕੇ ਉਤਰਦੇ ਸਾਰ ਉਹਨਾਂ ਨੂੰ ਧਮਕਾਇਆ। ਧਮਕਾਉਣ ਤੋਂ ਬਾਅਦ ਉਹ ਜਦੋਂ ਉਹਨਾਂ ਦੀ ਗੱਡੀ ਦੇਖਿਆ ਵੀ ਮੈਨੂੰ ਇਹ ਕੁਛ ਨੁਕਸਾਨ ਨਾ ਪਹੁੰਚਾਉਣ, ਉਹਨਾਂ ਨੇ ਗੱਡੀ ਭਜਾ ਲਈ। ਉਹ ਬੰਦੇ ਮਗਰ ਵੀ ਭੱਜੇ। ਉਹ 'ਤੇ ਅਸੀਂ ਜਿਹੜਾ ਹੈਗਾ ਪਰਚਾ ਦਰਜ ਕਰ ਦਿੱਤਾ। ਪਰਚਾ ਦਰਜ ਕਰਕੇ CCTV ਕੈਮਰੇ ਖੰਗਾਲੇ ਜਾ ਰਹੇ ਨੇ ਕਿੱਥੋਂ ਕਿੱਥੋਂ ਕਿਵੇਂ ਹੋਇਆ।
ਸਰ, ਇਹ ਪਤਾ ਲੱਗਿਆ ਕਿ ਮੋਟਰਸਾਈਕਲ 'ਤੇ ਦੋ ਵਿਅਕਤੀ ਸਵਾਰ ਸੀ, ਕੋਈ ਰੇਕੀ ਵਗੈਰਾ ਵੀ ਕੀਤੀ ਗਈ ਹੈ?
ਹਾਂਜੀ, ਜੋ CCTV ਕੈਮਰਿਆਂ ਦੀ ਫੁਟੇਜ ਲਈ ਜਾ ਰਹੀ ਹੈ, ਉਹਦੇ ਵਿੱਚ ਨਾ ਮੋਟਰਸਾਈਕਲ 'ਤੇ ਦੋ ਬੰਦੇ ਆਉਂਦੇ ਨੇ ਪਹਿਲਾਂ, ਉਹ ਫਿਰ ਉਸੇ ਮੋਟਰਸਾਈਕਲ 'ਤੇ ਵਾਪਸ ਮੁੜ ਜਾਂਦੇ ਨੇ ਉਸੇ ਉਸੇ ਵਕਤ। ਉਹ ਚੈੱਕ ਕੀਤੇ ਜਾ ਰਹੇ ਨੇ।
ਸਰ, ਜਿਵੇਂ ਤਫਤੀਸ਼ ਕੀਤੀ ਹੋਣੀ ਹੈ ਪੁਲਿਸ ਵੱਲੋਂ, ਕਿਵੇਂ ਲੱਗ ਰਿਹਾ ਕਿ ਕਿਸ ਤਰੀਕੇ ਨਾਲ ਲੁੱਟ ਖੋਹ ਕਰਨ ਆਏ ਸੀ ਕਿ ਪਰਟੀਕੂਲਰ ਅਟੈਕ ਕਰਨ ਆਏ ਸੀ?
ਨਹੀਂ, ਇਹਦੇ ਵਿੱਚ ਜਿਹੜੇ ਹੈਗਾ ਤਫਤੀਸ਼ ਦੇ ਦੌਰਾਨ ਤੱਥ ਸਾਹਮਣੇ ਆਉਣਗੇ ਵੀ ਅਸਲ ਉਹਨਾਂ ਦਾ ਕੀ ਮਕਸਦ ਸੀਗਾ।
ਜਿਹੜੇ ਦੋ ਵਿਅਕਤੀ ਸਰ ਅਣਪਛਾਤੇ ਕਾਰ ਚੋਂ ਨਿਕਲੇ ਨੇ, ਜਿਹੜੇ ਕਾਰ ਦੇ ਪਿੱਛੇ ਭੱਜੇ ਵੀ ਨੇ ਡਾਕਟਰ ਸਾਹਿਬ ਦੀ, ਉਹਨਾਂ ਕੋਲ ਤੇਜ਼ ਹਥਿਆਰ ਵਗੈਰਾ ਵੀ ਸੀ?
ਨਹੀਂ, ਉਹਦੇ ਵਿੱਚ ਦਿਖਾਈ ਨਹੀਂ ਦੇ ਰਹੇ।
ਡਾਕਟਰ ਸਾਹਿਬ ਦੇ ਮੁਤਾਬਿਕ।
CCTV ਕੈਮਰੇ ਦਿਖਾਈ ਨਹੀਂ ਦੇ ਰਹੇ ਵੀ ਉਹਨਾਂ ਕੋਲ ਕੋਈ ਹਥਿਆਰ ਹੈ।
ਡਾਕਟਰ ਸਾਹਿਬ ਦੇ ਮੁਤਾਬਿਕ ਜੀ?
ਹਾਂ, ਡਾਕਟਰ ਸਾਹਿਬ ਕਹਿ ਰਹੇ ਸੀ ਵੀ ਉਹਨਾਂ ਕੋਲ ਕੁਛ ਤੇਜ਼ ਹਥਿਆਰ ਚੀਜ਼ ਸੀ।
ਸਰ, ਕੀ ਪੁਲਿਸ ਨੇ ਅੱਗੇ ਕਾਰਵਾਈ ਕੀਤੀ ਹੈ ਅੱਗੇ ਦੇ ਵੱਲ?
ਅਸੀਂ ਕੇਸ ਰਜਿਸਟਰ ਕਰਕੇ ਜੀ ਜਿਹੜੀ ਅਗਲੀ ਤਫਤੀਸ਼ ਹੈ ਉਹ ਅਮਲ 'ਚ ਲਿਆ ਰਹੇ ਹਾਂ ਅਤੇ CCTV ਕੈਮਰੇ ਖੰਗਾਲੇ ਜਾ ਰਹੇ ਨੇ, ਪੁੱਛ ਪੜਤਾਲ ਕੀਤੀ ਜਾ ਰਹੀ ਹੈ।
ਸਰ, ਕੀ ਲੱਗਦਾ ਹੈ ਕਿ ਜਿਹੜੀ ਇਹ ਗੁੱਥੀ ਹੈ ਕਦੋਂ ਤੱਕ ਪੁਲਿਸ ਸੁਲਝਾ ਲਵੇਗੀ?
ਜਲਦੀ ਹੀ ਸੁਲਝਾ ਲਈ ਜਾਵੇਗੀ।
ਸਰ, ਕਿਹੜੇ ਤਰ੍ਹਾਂ ਮੁਕੱਦਮਾ ਦਰਜ ਕੀਤਾ ਗਿਆ?
ਇਹਦੇ ਵਿੱਚ 341, 506, 34 IPC ਦਾ। ਇਹ ਸਰ ਡਾਕਟਰ ਸਾਹਿਬ ਘਰ ਨੂੰ ਜਾ ਰਹੇ ਸੀ, ਇੱਕ ਵਰਨਾ ਗੱਡੀ ਆਈ, ਇਹਨਾਂ ਦੇ ਅੱਗੇ ਲਾ ਕੇ ਉਹਨਾਂ ਨੇ ਰੋਕ ਲਈ। ਰੋਕ ਕੇ ਉਤਰਦੇ ਸਾਰ ਉਹਨਾਂ ਨੂੰ ਧਮਕਾਇਆ। ਧਮਕਾਉਣ ਤੋਂ ਬਾਅਦ ਉਹ ਜਦੋਂ ਉਹਨਾਂ ਦੀ ਗੱਡੀ ਦੇਖਿਆ ਵੀ ਮੈਨੂੰ ਇਹ ਕੁਛ ਨੁਕਸਾਨ ਨਾ ਪਹੁੰਚਾਉਣ, ਉਹਨਾਂ ਨੇ ਗੱਡੀ ਭਜਾ ਲਈ। ਉਹ ਬੰਦੇ ਮਗਰ ਵੀ ਭੱਜੇ। ਉਹ 'ਤੇ ਅਸੀਂ ਜਿਹੜਾ ਹੈਗਾ ਪਰਚਾ ਦਰਜ ਕਰ ਦਿੱਤਾ। ਪਰਚਾ ਦਰਜ ਕਰਕੇ CCTV ਕੈਮਰੇ ਖੰਗਾਲੇ ਜਾ ਰਹੇ ਨੇ ਕਿੱਥੋਂ ਕਿੱਥੋਂ ਕਿਵੇਂ ਹੋਇਆ।
ਸਰ, ਇਹ ਪਤਾ ਲੱਗਿਆ ਕਿ ਮੋਟਰਸਾਈਕਲ 'ਤੇ ਦੋ ਵਿਅਕਤੀ ਸਵਾਰ ਸੀ, ਕੋਈ ਰੇਕੀ ਵਗੈਰਾ ਵੀ ਕੀਤੀ ਗਈ ਹੈ?
ਹਾਂਜੀ, ਜੋ CCTV ਕੈਮਰਿਆਂ ਦੀ ਫੁਟੇਜ ਲਈ ਜਾ ਰਹੀ ਹੈ, ਉਹਦੇ ਵਿੱਚ ਨਾ ਮੋਟਰਸਾਈਕਲ 'ਤੇ ਦੋ ਬੰਦੇ ਆਉਂਦੇ ਨੇ ਪਹਿਲਾਂ, ਉਹ ਫਿਰ ਉਸੇ ਮੋਟਰਸਾਈਕਲ 'ਤੇ ਵਾਪਸ ਮੁੜ ਜਾਂਦੇ ਨੇ ਉਸੇ ਉਸੇ ਵਕਤ। ਉਹ ਚੈੱਕ ਕੀਤੇ ਜਾ ਰਹੇ ਨੇ।
ਸਰ, ਜਿਵੇਂ ਤਫਤੀਸ਼ ਕੀਤੀ ਹੋਣੀ ਹੈ ਪੁਲਿਸ ਵੱਲੋਂ, ਕਿਵੇਂ ਲੱਗ ਰਿਹਾ ਕਿ ਕਿਸ ਤਰੀਕੇ ਨਾਲ ਲੁੱਟ ਖੋਹ ਕਰਨ ਆਏ ਸੀ ਕਿ ਪਰਟੀਕੂਲਰ ਅਟੈਕ ਕਰਨ ਆਏ ਸੀ?
ਨਹੀਂ, ਇਹਦੇ ਵਿੱਚ ਜਿਹੜੇ ਹੈਗਾ ਤਫਤੀਸ਼ ਦੇ ਦੌਰਾਨ ਤੱਥ ਸਾਹਮਣੇ ਆਉਣਗੇ ਵੀ ਅਸਲ ਉਹਨਾਂ ਦਾ ਕੀ ਮਕਸਦ ਸੀਗਾ।
ਜਿਹੜੇ ਦੋ ਵਿਅਕਤੀ ਸਰ ਅਣਪਛਾਤੇ ਕਾਰ ਚੋਂ ਨਿਕਲੇ ਨੇ, ਜਿਹੜੇ ਕਾਰ ਦੇ ਪਿੱਛੇ ਭੱਜੇ ਵੀ ਨੇ ਡਾਕਟਰ ਸਾਹਿਬ ਦੀ, ਉਹਨਾਂ ਕੋਲ ਤੇਜ਼ ਹਥਿਆਰ ਵਗੈਰਾ ਵੀ ਸੀ?
ਨਹੀਂ, ਉਹਦੇ ਵਿੱਚ ਦਿਖਾਈ ਨਹੀਂ ਦੇ ਰਹੇ।
ਡਾਕਟਰ ਸਾਹਿਬ ਦੇ ਮੁਤਾਬਿਕ।
CCTV ਕੈਮਰੇ ਦਿਖਾਈ ਨਹੀਂ ਦੇ ਰਹੇ ਵੀ ਉਹਨਾਂ ਕੋਲ ਕੋਈ ਹਥਿਆਰ ਹੈ।
ਡਾਕਟਰ ਸਾਹਿਬ ਦੇ ਮੁਤਾਬਿਕ ਜੀ?
ਹਾਂ, ਡਾਕਟਰ ਸਾਹਿਬ ਕਹਿ ਰਹੇ ਸੀ ਵੀ ਉਹਨਾਂ ਕੋਲ ਕੁਛ ਤੇਜ਼ ਹਥਿਆਰ ਚੀਜ਼ ਸੀ।
ਸਰ, ਕੀ ਪੁਲਿਸ ਨੇ ਅੱਗੇ ਕਾਰਵਾਈ ਕੀਤੀ ਹੈ ਅੱਗੇ ਦੇ ਬਾਰੇ?
ਅਸੀਂ ਕੇਸ ਰਜਿਸਟਰ ਕਰਕੇ ਜੀ ਜਿਹੜੀ ਅਗਲੀ ਤਫਤੀਸ਼ ਹੈ ਉਹ ਅਮਲ 'ਚ ਲਿਆ ਰਹੇ ਹਾਂ ਅਤੇ CCTV ਕੈਮਰੇ ਖੰਗਾਲੇ ਜਾ ਰਹੇ ਨੇ, ਪੁੱਛ ਪੜਤਾਲ ਕੀਤੀ ਜਾ ਰਹੀ ਹੈ।
ਸਰ, ਕੀ ਲੱਗਦਾ ਹੈ ਕਿ ਜਿਹੜੀ ਇਹ ਗੁੱਥੀ ਹੈ ਕਦੋਂ ਤੱਕ ਪੁਲਿਸ ਸੁਲਝਾ ਲਵੇਗੀ?
ਜਲਦੀ ਹੀ ਸੁਲਝਾ ਲਈ ਜਾਵੇਗੀ।
ਸਰ, ਕਿਹੜੇ ਤਰ੍ਹਾਂ ਅਮਲ ਦਾ ਮੁਕੱਦਮਾ ਦਰਜ ਕੀਤਾ ਗਿਆ?
ਇਹਦੇ ਵਿੱਚ 341 506 34 IPC ਦਾ।